ਤੇ ਚੰਗੀਆਂ ਸਾਰੂ ਗੱਲਾਂ ਹੋਈਆਂ ਨੇ, 4 ਤਰੀਕ ਦੁਬਾਰੇ ਰੱਖੀ ਗਈ ਹੈ, ਪਰ ਸਰਕਾਰ ਹਲੇ ਲਮਕਾ ਰਹੀ ਹੈ। ਮਸਲਾ ਇਹ ਲੱਗਦਾ ਕਿ ਜਿਹੜੀ ਵੀ ਗੱਲ ਹੋਈ ਆ, ਉਹ ਇਹ ਹੋਈ ਹੈ ਕਿ ਇੱਕ ਤਾਂ ਜਿਹੜਾ ਬਿਜਲੀ ਵਾਲਾ ਹੈਗਾ, ਇੱਕ ਜਿਹੜਾ ਪਰਾਲੀ ਵਾਲਾ, ਉਸ ਮਸਲਿਆਂ ਤੇ ਸਰਕਾਰ ਹਲੇ ਆਈ ਹੈ। ਅਸਲ ਜਿਹੜੇ ਖੇਤੀ ਵਾਲੇ ਤਿੰਨੇ ਕਾਨੂੰਨ ਨੇ, ਉਹਨਾਂ ਤੇ ਸਰਕਾਰ ਹਲੇ ਆਉਂਦੀ ਨਜ਼ਰ ਨਹੀਂ ਆਉਂਦੀ। ਤਾਂ ਇਹ ਗੱਲ ਆਪਾਂ ਮੀਟਿੰਗ ਤੋਂ ਪਹਿਲਾਂ ਕੱਲ੍ਹ ਵੀ, ਪਰਸੋਂ ਵੀ ਆਪਾਂ ਕਹੀ ਸੀ ਕਿ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਹੈਗਾ ਇਸ ਮੀਟਿੰਗ ਦੇ ਉੱਤੋਂ, ਤੇ ਸਰਕਾਰ ਹਲੇ ਸਾਡਾ ਹੋਰ ਜਿਹੜਾ ਉਹ ਸਬਰ ਪਰਖ ਰਹੀ ਹੈ। ਹੋਰ ਸਾਡਾ ਹਲੇ ਉਹ ਦੇਖਣਾ ਚਾਹੁੰਦੇ ਨੇ ਕਿ ਕਿੰਨਾ ਕੁ ਚਿਰ ਇਹ ਲੋਕ ਟਿਕਦੇ ਨੇ, ਖੜਦੇ ਨੇ, ਜਾਂ ਕਿੰਨਾ ਕੁ ਇਸ ਅੰਦੋਲਨ ਨੂੰ ਇਹ ਲੰਮਾ ਲਿਜਾ ਸਕਦੇ ਆ ਵਧੀਆ ਤਰੀਕੇ ਨਾਲ ਸੰਭਾਲ ਕੇ ਜਿਵੇਂ ਅੰਦੋਲਨ, ਕਿਉਂਕਿ ਅੰਦੋਲਨ ਨੂੰ ਹੁਣ ਸਾਂਭਣ ਦੀ ਵੀ ਲੋੜ ਹੈ। ਅੰਦੋਲਨ ਬਣ ਬਹੁਤ ਵੱਡਾ ਗਿਆ, ਹੁਣ ਜਿੰਨਾ ਵਧੀਆ ਤਰੀਕੇ ਨਾਲ ਸਾਂਭਿਆ ਜਾ ਸਕਦਾ ਉਸ ਤਰੀਕੇ ਨਾਲ ਹੀ ਆਪਾਂ ਜਿੱਤ ਆ ਜਿਹੜੀ ਉਨੀ ਛੇਤੀ ਆਪਾਂ ਪ੍ਰਾਪਤ ਕਰਾਂਗੇ। ਇੱਕ ਤਾਂ ਇਹੀ ਗੱਲ ਹੈ ਕਿ ਸਰਕਾਰ ਹਲੇ ਨਹੀਂ ਉਸ ਗੱਲ ਤੇ ਆ ਰਹੀ। ਕਈ ਚੈਨਲਾਂ ਦੇ ਉੱਤੇ ਇਹ ਦਿਖਾਇਆ ਗਿਆ ਕਿ ਸਰਕਾਰ ਨੇ ਦੋ ਕਾਨੂੰਨ ਆ ਜਿਹੜੇ ਜੀ ਉਹ ਰੱਦ ਕਰਨ ਨੂੰ ਰਾਜੀ ਹੋ ਗਈ ਹੈ ਜੀ, ਸਰਕਾਰ ਅੱਧੀ ਜਿੱਤ ਜਿਹੜੀ ਹੋ ਗਈ ਆ ਜੀ ਕਿਸਾਨਾਂ ਦੀ। ਸੋ ਕੋਈ ਅੱਧੀ ਜਿੱਤ ਵਾਲੀ ਗੱਲ ਨਹੀਂ ਇਹਦੇ 'ਚ ਹੈਗੀ ਹਲੇ। ਉਹ ਤੁਹਾਨੂੰ ਮੈਂ ਦੱਸ ਹੀ ਤਾ ਪਰਾਲੀ ਵਾਲੀ ਗੱਲ ਜਿਹੜੀ ਤੇ ਜਿਹੜਾ ਆਰਡੀਨੈਂਸ ਬਿਜਲੀ ਵਾਲਾ ਹੈਗਾ ਹਲੇ, ਤੇ ਉਹਦੇ ਤੇ ਉਹ ਉਹਨਾਂ ਨੇ ਗੱਲਬਾਤ ਕੀਤੀ ਆ। ਉਹ ਪਹਿਲਾਂ ਉਹਦੇ ਅਮਿਤ ਸ਼ਾਹ ਵਾਲੀ ਗੱਲ ਦੇ ਵਿੱਚ ਵੀ ਆਈ ਸੀਗੀ, ਜਦ ਅਮਿਤ ਸ਼ਾਹ ਨਾਲ ਮੀਟਿੰਗ ਹੋਈ ਆ। ਸੋ ਇੱਕ ਤਾਂ ਇਹ ਸੀਗਾ, ਇੱਕ ਸੀਗਾ ਜਿਹੜਾ ਕੱਲ੍ਹ ਨੂੰ 4 ਤਰੀਕ ਨੂੰ ਆਪਣਾ ਜਿਹੜਾ KMP ਵੱਜਦਾ ਰਸੋਈ ਢਾਬੇ ਕੋਲ ਆਪਾਂ ਇਕੱਠੇ ਹੋਣਾ ਸੀ 10 ਕੁ ਵਜੇ, ਤੇ ਉੱਥੋਂ ਇੱਕ ਮਾਰਚ ਜਿਹੜਾ ਚੱਲਣਾ ਸੀਗਾ ਉਹ ਅੱਗੇ 4 ਤਰੀਕ ਤੱਕ ਟਾਲ ਦਿੱਤਾ ਗਿਆ। ਉਹਨੂੰ 4 ਤਰੀਕ ਤੋਂ ਅੱਗੇ ਉਹ ਦੇਖ ਰਹੇ ਆ ਵੀ ਕਦੋਂ ਰੱਖਿਆ ਜਾਣਾ। ਇਹ ਤੋਂ ਇਲਾਵਾ ਇੱਕ ਜਿਹੜੀ ਗੱਲ ਆ ਅੱਜ ਮੈਨੂੰ ਹੋਰ ਆਈ ਧਿਆਨ 'ਚ ਕਿ ਜਿਹੜਾ ਤੁਸੀਂ ਜੀਓ ਦੇ ਸਿਮ ਆ ਉਹਨੂੰ ਬਦਲਾਉਣ ਦੀ, ਜਦੋਂ ਬਦਲਾਉਣੇ ਹੋ ਤੁਸੀਂ ਕਿਸੇ ਏਅਰਟੈਲ 'ਚ ਜਾਂ ਕਿਸੇ ਹੋਰ ਆਈਡੀਆ ਵੋਡਾਫੋਨ 'ਚ, ਤਾਂ ਉਹ ਕਹਿੰਦੇ ਉਹਨਾਂ ਨੇ ਉਹ ਜਿਹੜਾ ਸੁਨੇਹਾ ਜਿਹਾ ਭੇਜਦੇ ਹੁੰਦੇ ਉਹੀ ਬੰਦ ਕਰਤਾ। ਤਾਂ ਯਾਰ ਜੇ ਆਪਾਂ ਨੂੰ ਐਂ ਲੱਗਦਾ ਕਿ ਉਹ ਇਸ ਤਰ੍ਹਾਂ ਚਲਾਕੀਆਂ ਕਰਨ ਲੱਗ ਗਏ ਆ, ਉਹ ਸੁਨੇਹਾ ਨਹੀਂ ਭੇਜ ਰਹੇ ਹੋ ਜਾਂ ਜਾਣਬੁੱਝ ਕੇ ਉਹਨਾਂ ਨੇ ਬੰਦ ਕਰਤਾ ਉਹ ਕੰਮ, ਤਾਂ ਬਦਲ ਦਿਓ ਯਾਰ, ਸਿਮ ਸਿੱਟ ਦਿਓ, ਨਵਾਂ ਲੈ ਲਓ ਯਾਰ। ਕਿੱਡੀ ਗੱਲ ਹੈ, ਨੰਬਰ ਆਪਾਂ ਊਂ ਵੀ ਤਾਂ ਬਦਲਾਉਂਦੇ ਹੀ ਰਹਿੰਦੇ ਆ। ਜੇ ਆਪਾਂ ਨੂੰ ਲੱਗਦਾ ਹੀ ਆ ਕਿ ਆਪਾਂ ਇਹ ਹੁਣ ਆਪਣੇ ਨਾਲ ਚਲਾਕੀਆਂ ਕਰਨ ਤੇ ਆ ਗਏ ਵੀ ਇਹ ਤਾਂ ਹੁਣ ਇਹਨਾਂ ਨੇ ਅੰਦਰੋਂ ਕੋਈ ਗੜਬੜ ਕਰਤੀ ਆ, ਤਾਂ ਤੁਸੀਂ ਬਦਲ ਦਿਓ ਸਿਮ ਜਾਂ ਤੋੜ ਕੇ ਸਿੱਟ ਦਿਓ, ਨਵਾਂ ਲੈ ਲਓ ਕਿਸੇ ਹੋਰ ਕੰਪਨੀ ਦਾ ਲੈਣਾ ਜਿਹੜੀ ਦਾ ਵੀ, ਤਾਂ ਫਿਰ ਆਪਾਂ ਐਂ ਵੀ ਕਰ ਸਕਦੇ ਹਾਂ ਨਾ। ਤਾਂ ਇਹ ਦੋ ਕੁ ਗੱਲਾਂ ਸੀਗੀਆਂ। ਹੋਰ ਇਹ ਤੋਂ ਇਲਾਵਾ ਕੋਈ ਗੱਲਬਾਤ, ਸੁਨੇਹਾ ਸੁਨੂਹਾ?
ਕੋਈ ਆਇਆ ਗੱਲਬਾਤ ਦਾ?
ਉਹਨਾਂ ਹੋਰ ਤਾਂ ਕੋਈ ਨਹੀਂ ਆਈ।
ਹੈਂ?
ਆਈ ਜਾਂਦੇ ਨੇ, ਚਾਹੇ ਉਹ ਵੀ ਤਾਂ ਨਹੀਂ ਆਏ।
ਕੋਈ ਟਿੱਪਣੀ ਕੋਈ ਆਈ ਹੋਵੇ ਕੋਈ ਉਸ ਤਰ੍ਹਾਂ ਦੀ?
ਬਾਕੀ ਜਿਹੜਾ ਅੱਜ ਦਾ ਫੈਸਲਾ ਹੋਇਆ ਬਾਈ, ਉਹ ਤੇ ਦੋ ਸ਼ਬਦ ਹੋਰ ਬੋਲ, ਜਿਹੜਾ ਗੱਲ ਹੋਈ ਸੀ ਪ੍ਰਧਾਨ ਨਾਲ, ਲੋਕਾਂ 'ਚ ਜੋ ਗੱਲ ਚੱਲ ਰਹੀ ਹੈ।
ਬਸ ਅੱਜ ਦਾ ਇਹੀ ਸੀਗਾ ਵੀ ਆਪਾਂ ਨੂੰ ਇੱਕ ਤਾਂ ਇਹ ਇਸ ਗੱਲ ਦੇ ਵਿੱਚੋਂ ਆਪਾਂ ਨੂੰ ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ ਇਸ ਗੱਲ ਦੇ ਉੱਤੇ ਵੀ ਹਾਂ ਯਾਰ ਅੱਜ ਫੇਰ ਮੀਟਿੰਗ ਬੇਸਿੱਟਾ ਰਹੀ, ਕੀ ਨਿਕਲਿਆ ਮੀਟਿੰਗ ਦੇ ਵਿੱਚੋਂ। ਤੇ
ਬਾਈ ਰਵੀ ਸਿੰਘ ਬਾਰੇ ਕਹਿੰਦੇ ਕੋਈ ਗੱਲਬਾਤ।
ਰਵੀ ਸਿੰਘ ਬਾਰੇ ਆਪਾਂ ਕੱਲ੍ਹ ਹੀ ਬੋਲਤਾ ਸੀ।
ਠੀਕ।
ਹਾਂ, ਉਹ ਇਹ ਕਈ ਵਾਰੀ ਆਪਾਂ ਨੂੰ ਇਹ ਗੱਲ ਚੱਲੀ ਜਾਂਦੀ ਵੀ ਸਰਕਾਰ ਬਾਰ-ਬਾਰ ਮੀਟਿੰਗਾਂ ਕਰਕੇ ਬੇਸਿੱਟਾ ਰਹੀ ਜਾਂਦੀਆਂ ਨੇ ਮੀਟਿੰਗ। ਕੋਈ ਗੱਲ ਨਹੀਂ ਯਾਰ, ਬੇਸਿੱਟਾ ਇਹ ਮੀਟਿੰਗਾਂ ਰਹਿਣੀਆਂ ਹੀ ਹੁੰਦੀਆਂ ਨੇ। ਇਹ ਸਰਕਾਰ ਦੇਖ ਰਹੀ ਆ ਤੁਹਾਨੂੰ, ਤੁਹਾਡਾ ਦੇਖ ਰਹੀ ਹੈ ਕਿੰਨਾ ਕੁ ਤੁਸੀਂ ਭੱਜ ਸਕਦੇ ਹੋ, ਕਿੰਨਾ ਕੁ ਤੁਸੀਂ ਇਹ ਦੌੜ ਲਾ ਸਕਦੇ ਹੋ, ਤੁਸੀਂ ਕਿੰਨਾ ਕੁ ਤੁਹਾਡੇ 'ਚ ਦਮ ਹੈਗਾ, ਕਿੰਨਾ ਕੁ ਲੰਬਾ ਚੱਲ ਸਕਦੇ ਹੋ, ਇਹ ਸਰਕਾਰ ਪਰਖ ਰਹੀ ਹੈ। ਤੇ ਆਪਾਂ ਉਹਦਾ ਕੋਈ ਗੱਲ ਨਹੀਂ, ਆਪਾਂ ਉਸ ਇਮਤਿਹਾਨ ਦੇ ਵਿੱਚੋਂ ਪਾਸ ਹੋਣਾ। ਕਿ ਆਪਾਂ ਲਗਾਤਾਰ ਜਿਹੜੀ ਗਿਣਤੀ ਆ ਉਹ ਵਧੀਆ ਗੱਲ ਹੈ, ਅੱਗੇ ਨਾਲੋਂ ਵੱਧਦੀ ਜਾ ਰਹੀ ਹੈ। ਅੱਜ ਅਸੀਂ ਰਾਜਸਥਾਨ ਵਾਲੇ ਪਾਸਿਓਂ ਵੀ ਆਏ ਆ, ਉੱਧਰ ਹੋ ਕੇ ਸ਼ਾਹਜਹਾਂ ਵਾਲੇ ਜਿਹੜਾ ਹੈਗਾ ਹੱਦ ਪੈਂਦੀ ਆ ਉਹ ਤੋਂ ਆਏ ਆ, ਤਾਂ ਉੱਧਰ ਵੀ ਬਹੁਤ ਵੱਡਾ ਇਕੱਠ ਜਿਹੜਾ ਕਾਫਲਾ ਲੋਕਾਂ ਦਾ ਹੋਰ ਅੱਜ ਨਵੇਂ ਸਿਰਿਓਂ ਆਏ ਨੇ ਲੋਕ। ਤਾਂ ਚਾਰ ਚੁਫੇਰੇ ਜਿਹੜਾ ਕਾਫਲਾ ਉਹ ਵੱਧ ਰਿਹਾ ਦਿਨੋਂ ਦਿਨ, ਜਿਹੜਾ ਸੰਘਰਸ਼ ਆ ਉਹ ਅੱਗੇ ਨਾਲੋਂ ਵੱਧਦਾ ਜਾਂਦਾ। ਤਾਂ ਬਾਕੀ ਤੁਸੀਂ ਇੱਕ ਜ਼ਰੂਰ ਹੋਰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜੇ ਕੋਈ ਸੱਜਣਾ ਜਿਹੜਾ ਕੋਈ ਸੇਵਾ ਕਰਨੀ ਚਾਹੁੰਦਾ ਇੱਥੇ ਇੱਧਰ ਸਿੰਘੂ ਵਾਲੇ ਪਾਸੇ ਜਾਂ ਉੱਧਰ ਕੁੰਡਲੀ ਆਪਣੇ ਟਿੱਕਰੀ ਵਾਲੇ ਪਾਸੇ, ਤਾਂ ਇੱਥੇ ਨਾ ਇੱਕ ਉਹ ਜਿਹੜੀ ਬਣੀਆਂ ਬਣਾਈਆਂ ਹੁੰਦੀਆਂ ਆਹ ਸਵੇਰੇ ਦਾ ਆਪਣੇ ਜਿਹੜੇ ਲੋਕ ਨੇ ਉਹ ਕਿਤੇ ਜੰਗਲ ਪਾਣੀ ਜਾਂਦੇ ਆ, ਤਾਂ ਉਹ ਬੜਾ ਮੁਸ਼ਕਲ ਆਉਂਦੀ ਆ ਉਹਨਾਂ ਨੂੰ। ਉਹ ਜਿਹੜੀਆਂ ਬਣੀਆਂ ਬਣਾਈਆਂ ਹੁੰਦੀਆਂ ਨੇ, ਇੱਕ ਲੈਟਰੀਨਾਂ ਜਿਹੀਆਂ ਹੁੰਦੀਆਂ ਜਿਹੜੀਆਂ, ਉਹ ਜੇ ਕੋਈ ਸੱਜਣ ਸੇਵਾ ਕਰ ਸਕਦਾ ਤਾਂ ਉਹ ਜ਼ਰੂਰ ਇੱਥੇ ਉਹਦੀ ਘਾਟ ਬਹੁਤ ਮਹਿਸੂਸ ਹੋ ਰਹੀ ਹੈ। ਕਈ ਜਦੋਂ ਲੋਕਾਂ ਨੂੰ ਪੁੱਛੀਦਾ ਕਿ ਯਾਰ ਬਾਈ ਕਿਹੜੀ ਗੱਲ ਦੀ ਤਕਲੀਫ ਆ, ਉਹ ਕਹਿੰਦੇ ਬਾਈ ਹੋਰ ਸਾਰੀਆਂ ਗੱਲਾਂ ਠੀਕ ਠਾਕ ਨੇ ਯਾਰ, ਇੱਕ ਗੱਲ ਦੀ ਜ਼ਰੂਰ ਇਸ ਗੱਲ ਦੀ ਸਮੱਸਿਆ ਆ ਰਹੀ ਹੈ। ਤਾਂ ਉਹ ਮੇਰਾ ਭਰਾ ਜੇ ਕੋਈ ਸੱਜਣ ਕਰ ਸਕਦਾ, ਦੋਨੇ ਤਿੰਨੇ ਪਾਸੇ ਇਹਦੀ ਸਮੱਸਿਆ ਹੈਗੀ ਹੈ, ਜਿੰਨੇ ਵੀ ਬਾਰਡਰਾਂ ਦੇ ਉੱਤੇ ਬੰਦੇ ਬੈਠੇ ਨੇ, ਤਾਂ ਉਹ ਜੇ ਕੋਈ ਲਵਾ ਸਕਦਾ ਤਾਂ ਉਹ ਜ਼ਰੂਰ ਲਵਾਓ।
ਇੱਕ ਵਾਰੀ ਉਹ ਕਹਿੰਦੇ ਵੀ ਸਟੇਜ ਦੀ ਆਵਾਜ਼ ਪਿੱਛੇ ਲੋਕਾਂ ਤੱਕ ਆਵੇ, ਚਾਹੇ ਨੁੱਕੜ ਮੀਟਿੰਗਾਂ ਹੋਣ ਜਾਂ ਕੋਈ ਹੋਰ ਹੱਲ ਹੋਵੇ।
ਹਾਂ, ਸਟੇਜ ਦੀ ਆਵਾਜ਼ ਉਹ ਖੈਰ ਆਪਾਂ ਰਸੋਈ ਢਾਬੇ ਕੋਲੇ ਬੈਠਦੇ ਵੀ ਹੁੰਦੇ ਆ, 2 ਘੰਟੇ ਉੱਥੇ ਆਪਣਾ ਤੰਬੂ ਲਾਇਆ ਹੋਇਆ, ਉੱਥੇ ਬਹਿੰਦੇ ਹੁੰਦੇ ਆ, ਤੇ ਉਹ ਆਪਾਂ ਗੱਲਬਾਤ ਉੱਥੇ ਵੀ ਤੁਸੀਂ ਆ ਸਕਦੇ ਹੋ, ਆਪਾਂ ਕਰ ਲਿਆ ਕਰਾਂਗੇ। ਬਾਕੀ ਉਹ ਜਥੇਬੰਦੀਆਂ ਨੂੰ ਵੀ ਕਿਹਾ ਕਿ ਮਗਰ ਤੱਕ ਜਿਹੜਾ ਸਪੀਕਰ ਲਵਾਏ ਜਾਣ ਜਾਂ ਸਕਰੀਨਾਂ ਲਵਾਈਆਂ ਜਾਣ, ਤਾਂ ਕਿ ਜਿਹੜੀ ਸਾਰੀ ਗੱਲਬਾਤ ਆ, ਸਟੇਜ ਦੀ ਜਿਹੜੀ ਕਾਰਵਾਈ ਹੈ, ਉਹ ਅਖੀਰ ਤੱਕ ਜਿਹੜਾ ਪਹੁੰਚ ਸਕੇ।
ਬਸ ਹੋਰ ਤਾਂ ਕੀ ਹੈ,
ਕਮੈਂਟ ਦੇਖ ਲਓ ਬਾਈ, ਜੇ ਕੋਈ ਪੁੱਛਣਾ ਚਾਹੁੰਦਾ ਕੁਛ,
ਕੋਈ ਹੈ ਕੋਈ ਸੁਨੇਹਾ ਤਾਂ ਕੋਈ ਆਪਾਂ ਦੇ ਦਿੰਦੇ ਹਾਂ।
ਕਮੈਂਟ ਦੇਖ।
ਕੋਈ ਸਵਾਲ ਹੁੰਦਾ ਕਿਸੇ ਦਾ ਕਹਿ ਦਿਓ ਵੀ ਇਹ ਕਹਿੰਦਾ ਸਵਾਲ ਪੁੱਛਣਾ ਕੋਈ।
ਟਾਈਮ ਬਹੁਤ ਹੋਇਆ ਪਿਆ, ਸੌਂ।
ਸੌਂ ਗਏ।
ਬਾਹਰਲੇ ਜਾਗਦੇ ਹੋਣਗੇ।
ਟਾਈਮ ਖਾਸਾ ਹੋ ਗਿਆ, 12, 11:30।
ਹੈਂ? ਨਹੀਂ, ਰਵੀ ਬਾਰੇ ਬਾਈ ਨੇ ਬੋਲਤਾ, ਕਮੈਂਟ ਲੱਗੇ ਹੋਣਗੇ।
ਉਹ ਆਪਾਂ ਕੱਲ੍ਹ ਚੈਨਲਾਂ 'ਤੇ ਬੋਲਤਾ।
ਬਸ ਠੀਕ ਹੈ ਫਿਰ, ਇਹ ਹੁਣ ਬਸ ਡਟੇ ਰਹੋ ਮੇਰਾ ਵੀਰ। ਇਹੀ ਤੁਹਾਨੂੰ ਕਹਿਣਾ ਸੀਗਾ ਅਖੀਰ ਦੇ ਉੱਤੇ ਇਹੀ ਹੈ ਕਿ ਮੋਰਚਾ ਚੜ੍ਹਦੀ ਕਲਾ 'ਚ ਜਾ ਰਿਹਾ ਹੈ। ਕਰਨਾਟਕਾ ਦੇ ਵਿਧਾਨ ਸਭਾ ਦੇਖੋ, ਪਰਸੋਂ ਕਰਨਾਟਕ ਦੀ ਵਿਧਾਨ ਸਭਾ ਜਿਹੜੀ ਹੈਗੀ ਆ ਉਹ ਕਿਸਾਨਾਂ ਨੇ ਘੇਰੀ ਹੈ, ਬਹੁਤ ਵੱਡੀ ਗੱਲ ਹੈ। ਕੱਲ੍ਹ ਬਿਹਾਰ ਦੇ ਵਿੱਚ ਵੱਡਾ ਜਿਹੜਾ ਲੋਕਾਂ ਨੇ ਮੁਜ਼ਾਹਰਾ ਕੀਤਾ ਹੈ, ਜਾਂ ਹੋਰ ਸੂਬਿਆਂ ਦੇ ਵਿੱਚ ਲੋਕ ਜਿਹੜੇ ਉੱਠ ਰਹੇ ਨੇ ਹੌਲੀ ਹੌਲੀ। ਅੱਜ ਅਸੀਂ ਰਾਜਸਥਾਨ ਵਾਲੇ ਪਾਸਿਓਂ ਆਏ ਹਾਂ, ਤਾਂ ਉੱਥੇ ਦੇਖੋ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਨੇ, ਲੈਕਚਰਾਰ ਨੇ, ਉਹ ਯੂਨੀਵਰਸਿਟੀ ਟੀਚਰ ਨੇ ਜਿਹੜੇ, ਉਹ ਉੱਥੇ ਉਹਨਾਂ ਨੇ ਆ ਕੇ ਸ਼ਮੂਲੀਅਤ ਕੀਤੀ ਹੈ। ਤੋ ਇਸ ਤਰ੍ਹਾਂ ਹਰ ਵਰਗ ਇਸ ਸੰਘਰਸ਼ ਦੇ ਵਿੱਚ ਕੁੱਦ ਪਿਆ, ਕੋਈ ਵੀ ਇਨਸਾਨ ਮੈਨੂੰ ਲੱਗਦਾ ਰਿਹਾ ਨਹੀਂ ਹੁਣ ਤੱਕ ਵੀ ਜਿਹੜਾ ਨਾ ਆਇਆ ਹੋਵੇ। ਤਾਂ ਇਸ ਕਰਕੇ ਅੰਦੋਲਨ ਦਿਨੋਂ ਦਿਨ ਜਿਹੜਾ ਵਿਸ਼ਾਲ ਹੁੰਦਾ ਤੁਰਿਆ ਜਾਂਦਾ, ਵੱਡਾ ਹੁੰਦਾ ਤੁਰਿਆ ਜਾਂਦਾ, ਘੇਰਾ ਵੱਧਦਾ ਤੁਰਿਆ ਜਾਂਦਾ, ਹਰ ਵਰਗ ਹਰ ਖੇਤਰ ਦੇ ਲੋਕ ਨੇ ਜਿਹੜੇ ਉਹ ਜੁੜ ਰਹੇ ਨੇ। ਤੇ ਇਹ ਸਿਰਦਰਦੀ ਹੈ ਜਿਹੜੀ ਆਉਣ ਵਾਲੇ ਸਮੇਂ ਸਰਕਾਰ ਲਈ ਬਣ ਰਹੀ ਹੈ। ਪਰ ਅਪੀਲ ਜਥੇਬੰਦੀਆਂ ਨੂੰ ਸਾਡੇ ਵੱਲੋਂ ਇੱਥੇ ਵੀ ਅਸੀਂ ਰੱਖ ਦਿੰਦੇ ਹਾਂ, ਸਟੇਜ ਤੇ ਵੀ ਰੱਖਦੇ ਹੁੰਦੇ ਹਾਂ, ਮਿਲ ਕੇ ਵੀ ਸੁਝਾਅ ਦਿੰਦੇ ਹੁੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਨਵਾਂ ਜਿਹੜਾ ਪ੍ਰੋਗਰਾਮ ਹੈ, ਕੋਈ ਨਵਾਂ ਦਿੱਤਾ ਜਾਵੇ, ਤਾਂ ਕਿ ਜਿਹੜਾ ਇੱਕ ਉਤਸ਼ਾਹ ਜਿਹਾ ਬਣਿਆ ਰਹਿੰਦਾ, ਫਿਰ ਉਹਨਾਂ ਨਾਲ ਇੱਕ ਹੌਸਲਾ ਜਿਹਾ ਬਣਿਆ ਰਹਿੰਦਾ, ਇਹ ਗਰਮਜੋਸ਼ੀ ਜਿਹੀ ਜਿਹੜੀ ਉਹ ਚੱਲਦੀ ਰਹਿੰਦੀ ਹੈ।
ਸੱਚ ਬਾਈ, ਦੂਜਾ ਨਾਂ ਕੀ ਇਹ ਅੰਮ੍ਰਿਤਸਰ ਤੋਂ ਤੇ ਜਗਰਾਉਂ ਤੋਂ 1000 ਮੋਟਰਸਾਈਕਲ ਕੱਲ ਨੂੰ ਆਪਣਾ ਉਹਨਾਂ ਇੱਥੇ ਕਾਫਲਾ, ਉਹ ਮੈਨੂੰ ਮੋਦੀ ਖਾਨੇ ਵਾਲਾ ਨੀ ਪ੍ਰਿੰਸ ਮੁੰਡਾ, ਉਹਨੇ ਦੱਸਿਆ, ਉਹ ਮਾੜਾ ਕਹਿਣਾ।
ਨਹੀਂ ਠੀਕ ਆ, ਜਿਹੜੇ ਵੀ ਵੀਰ ਸਾਡੇ ਆ ਰਹੇ ਨੇ ਮੋਟਰਸਾਈਕਲਾਂ ਦੇ ਕਾਫਲੇ ਲੈ ਕੇ, ਗੱਡੀਆਂ ਦੇ ਕਾਫਲੇ ਲੈ ਕੇ, ਹਾਂ ਕੱਲ੍ਹ ਨੂੰ 31 ਆ ਨਾ,
ਹਾਂ ਹਾਂ, 31, ਕੱਲ ਨੂੰ 31 ਤਰੀਕ ਨੂੰ।
31 ਨਵੇਂ ਸਾਲ ਦਾ ਪ੍ਰੋਗਰਾਮ ਆ ਜੀ।
ਹਾਂ ਕੱਲ੍ਹ ਨੂੰ 31 ਨੂੰ ਮੋਟਰਸਾਈਕਲਾਂ ਦਾ ਕਾਫਲਾ ਜਿਹੜਾ ਆਉਣਾ, ਹਨਾ।
ਹਾਂ, ਆਉਣਾ।
ਤੇ ਉਹ ਠੀਕ ਹੈ ਬਾਈ, ਸਾਰੇ ਆਪੋ ਆਪਣੀ ਜਿਹੜਾ ਜਿਵੇਂ ਵੀ ਤੁਸੀਂ ਆ ਸਕਦੇ ਹੋ, ਜਿਵੇਂ ਵੀ ਹਾਜ਼ਰੀ ਲਵਾ ਸਕਦੇ ਹੋ, ਲਵਾਉਣੀ ਚਾਹੀਦੀ ਹੈ, ਬਣਦਾ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਚਾਹ ਲਈ ਜਾਂਦਾ ਮਗਰੋਂ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।